ਕੀ ਇੱਕ ਚਮਕੌਰੇ ਨਾਮ ਦੇ ਜੱਟ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਗੱਦਾਰੀ ਕਰਕੇ ਮੁਖਬਰੀ ਕੀਤੀ ਸੀ? ਕੀ ਚਮਕੌਰ ਦੀ ਕੱਚੀ ਗੜ੍ਹੀ ਇੱਕ ਚਮਕੌਰੇ ਜੱਟ ਨਾਮ ਦੇ ਬੰਦੇ ਦੀ ਹਵੇਲੀ ਸੀ? ਦੋਸਤੋ, ਅਕਸਰ ਹੀ ਕੁਝ ਲੋਕਾਂ ਵੱਲੋਂ ਜੱਟ ਸਮੁਦਾਇ ਨੂੰ ਟਾਰਗੇਟ ਕਰਕੇ ਇਹ ਟਿੱਪਣੀ ਕੀਤੀ ਜਾਂਦੀ ਹੈ ਕਿ ਜਿਸ ਗੜ੍ਹੀ ਵਿੱਚ ਚਮਕੌਰ ਦੀ ਜੰਗ ਲੜੀ ਗਈ, ਉਹ ਗੜ੍ਹੀ ਚਮਕੌਰੇ ਜੱਟ ਦੀ ਹਵੇਲੀ ਸੀ ਤੇ ਇਸ ਚਮਕੌਰੇ ਜੱਟ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮੁਖਬਰੀ ਸੂਬਾ ਸਰਹੰਦ ਵਜ਼ੀਰ ਖਾਂ ਕੋਲ ਕਰ ਦਿੱਤੀ ਕਿ ਗੁਰੂ ਸਾਹਿਬ ਮੇਰੀ ਹਵੇਲੀ ਵਿੱਚ ਬੈਠੇ ਹੋਏ ਹਨ, ਆਜੋ ਉਹਨਾਂ ਨੂੰ ਗ੍ਰਿਫਤਾਰ ਕਰ ਲਵੋ। ਉਸ ਤੋਂ ਬਾਅਦ ਹੀ ਫੌਜਾਂ ਚਮਕੌਰ ਦੀ ਗੜ੍ਹੀ ਵੱਲ ਆਈਆਂ ਤੇ ਫੇਰ ਹੀ ਚਮਕੌਰ ਦੀ ਜੰਗ ਹੋਈ। ਪਰ ਇਸ ਗੱਲ ਵਿੱਚ ਸੱਚਾਈ ਕਿੰਨੀ ਕੁ ਹੈ? ਕਿ ਸੱਚਮੁੱਚ ਚਮਕੌਰਾ ਜੱਟ ਗੱਦਾਰ ਸੀ ਜਿਸ ਨੇ ਗੁਰੂ ਸਾਹਿਬ ਨਾਲ ਧੋਖਾ ਕੀਤਾ? ਕੀ ਹੈ ਚਮਕੌਰ ਦੀ ਕੱਚੀ ਗੜ੍ਹੀ ਦੀ ਅਸਲੀਅਤ? ਆਓ ਇਸ ਵੀਡੀਓ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਅੱਜ ਦੇ ਐਪੀਸੋਡ ਦੀ ਅੱਗੇ ਸ਼ੁਰੂਆਤ ਕਰਦੇ ਹਾਂ। ਦੋਸਤੋ, ਚਮਕੌਰ ਦੀ ਗੜ੍ਹੀ ਜਿੱਥੇ ਦੁਨੀਆ ਦੀ ਸਭ ਤੋਂ ਨਿਵੇਕਲੀ ਜੰਗ ਹੋਈ, ਇਸ ਗੜ੍ਹੀ ਦੇ ਇਤਿਹਾਸ ਨੂੰ ਜਾਣਨ ਲਈ ਸਾਨੂੰ ਚਮਕੌਰ ਦੀ ਜੰਗ ਤੋਂ ਲਗਭਗ ਛੇ ਸੌ ਸਾਲ ਪੁਰਾਣੇ ਇਤਿਹਾਸਿਕ ਦਸਤਾਵੇਜ਼ਾਂ ਨੂੰ ਫਰੋਲਣਾ ਪਵੇਗਾ, ਜਿਸ ਵੇਲੇ ਪੰਜਾਬ ਦੇ ਇਲਾਕੇ ਉੱਤੇ ਇੱਕ ਸ਼ਹਾਬੁੱਦੀਨ ਪਠਾਨ ਨਾਮ ਦਾ ਰਾਜਾ ਰਾਜ ਕਰਦਾ ਹੁੰਦਾ ਸੀ। ਇਹ ਸਮਾਂ ਸੰਨ ਗਿਆਰਾਂ ਸੌ ਬੱਤੀ ਤੇਤੀ ਦੇ ਆਸ-ਪਾਸ ਦਾ ਹੋਵੇਗਾ। ਉਦੋਂ ਰਾਜਸਥਾਨ ਦੇ ਭੀਲਵਾੜਾ ਸਲਤਨਤ ਦੇ ਦੋ ਰਾਜਕੁਮਾਰ ਕੰਵਰ ਹਰਪਾਲ ਤੇ ਕੰਵਰ ਕਸ਼ਪਾਲ ਮਾਤਾ ਜਵਾਲਾ ਦੇਵੀ ਦੇ ਦਰਸ਼ਨ ਕਰਨ ਜਾਂਦੇ ਹੋਏ ਇੱਥੇ ਸਤਲੁਜ ਦਰਿਆ ਦੇ ਕੰਢੇ ਤੇ ਆਪਣਾ ਪੜਾਅ ਕਰਦੇ ਹਨ। ਰਾਜਸਥਾਨੀ ਮਾਰਵਾੜੀ ਘੋੜਿਆਂ ਦੀ ਅੱਜ ਵਾਂਗ ਉਹਨਾਂ ਸਮਿਆਂ ਵਿੱਚ ਵੀ ਬੜੀ ਸ਼ਾਨ ਹੁੰਦੀ ਸੀ, ਜੋ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੀ ਪਹਿਲੀ ਪਸੰਦ ਹੁੰਦੇ ਸਨ। ਰਾਜਿਆਂ ਨੂੰ ਮਹਿੰਗੇ ਤੋਂ ਮਹਿੰਗੇ ਮਾਰਵਾੜੀ ਘੋੜੇ ਰੱਖਣ ਦਾ ਸ਼ੌਕ ਹੁੰਦਾ ਸੀ। ਰਾਜਸਥਾਨ ਦੇ ਇਹ ਦੋਵੇਂ ਰਾਜਕੁਮਾਰ ਆਪਣੇ ਕਾਫਲੇ ਦੇ ਨਾਲ ਬਹੁਤ ਸਾਰੇ ਮਾਰਵਾੜੀ ਘੋੜੇ ਵੀ ਲੈ ਕੇ ਆਉਂਦੇ, ਜਿਸ ਦੀ ਖਬਰ ਉਸ ਵਕਤ ਦੇ ਪੰਜਾਬ ਦੇ ਨਵਾਬ ਸ਼ੁਆਬੁੱਦੀਨ ਪਠਾਨ ਨੂੰ ਲੱਗ ਜਾਂਦੀ ਹੈ। ਸ਼ੁਆਬੁੱਦੀਨ ਘੋੜੇ ਖਰੀਦਣ ਦੀ ਪੇਸ਼ਕਸ਼ ਕਰਦਾ, ਪਰ ਇਹ ਦੋਵੇਂ ਰਾਜਕੁਮਾਰ ਜੱਦੀ ਪੁਸ਼ਤਾਨੀ ਰਾਜ ਘਰਾਣੇ ਹੋਣ ਕਰਕੇ ਘੋੜੇ ਵੇਚਣ ਤੋਂ ਨਾਂਹ ਕਰ ਦਿੰਦੇ ਹਨ। ਪਰ ਸ਼ਹਾਬੁੱਦੀਨ ਪਠਾਨ ਘੋੜਿਆਂ ਦੀ ਸੁੰਦਰਤਾ ਬਾਰੇ ਸੁਣ ਕੇ ਉਹਨਾਂ ਨੂੰ ਪਾਉਣ ਲਈ ਬੇਕਰਾਰ ਹੋ ਰਿਹਾ ਸੀ। ਉਸ ਨੂੰ ਕਿਸੇ ਵੀ ਕੀਮਤ ਉੱਤੇ ਇਹ ਘੋੜੇ ਚਾਹੀਦੇ ਹੁੰਦੇ। ਕਾਫੀ ਜੱਦੋ-ਜਹਿਦ ਤੋਂ ਬਾਅਦ ਅਖੀਰ ਨੂੰ ਸੌਦਾ ਤੈਅ ਹੋ ਜਾਂਦਾ ਹੈ ਕਿ ਰਾਜਸਥਾਨੀ ਰਾਜਕੁਮਾਰ ਸੌ ਮਾਰਵਾੜੀ ਘੋੜਿਆਂ ਦੇ ਬਦਲੇ ਸਵੇਰੇ ਸੂਰਜ ਚੜ੍ਹਨ ਦੀ ਪਹਿਲੀ ਕਿਰਨ ਤੋਂ ਲੈ ਕੇ ਘੋੜਾ ਭਜਾਉਣਾ ਸ਼ੁਰੂ ਕਰਨਗੇ ਤੇ ਸੂਰਜ ਡੁੱਬਣ ਤੱਕ ਉਹਨਾਂ ਨੇ ਜਿੰਨਾ ਇਲਾਕਾ ਸਰ ਕਰ ਲਿਆ, ਉਹ ਇਲਾਕਾ ਘੋੜਿਆਂ ਬਦਲੇ ਉਹਨਾਂ ਨੂੰ ਦੇ ਦਿੱਤਾ ਜਾਵੇਗਾ। ਅੱਜ ਸਾਨੂੰ ਸੁਣਨ ਵਿੱਚ ਇਹ ਸੌਦਾ ਬੜਾ ਮਹਿੰਗਾ ਲੱਗਦਾ ਹੈ, ਪਰ ਇਸ ਗੱਲ ਦੀ ਪੁਸ਼ਟੀ ਇਹਨਾਂ ਰਾਜਸਥਾਨੀ ਰਾਜਕੁਮਾਰਾਂ ਦੀ ਅੱਜ ਦੀਆਂ ਪੀੜ੍ਹੀਆਂ ਵੀ ਕਰਦੀਆਂ ਹਨ। ਸੋ ਸੌਦੇ ਮੁਤਾਬਕ ਰਾਜਸਥਾਨੀ ਕੁੰਵਰ ਹਰਪਾਲ ਨੇ ਰੋਪੜ ਵਾਲੇ ਪਾਸੇ ਤੇ ਕੁੰਵਰ ਕਸ਼ਪਾਲ ਨੇ ਦਰਿਆ ਦੇ ਦੂਜੇ ਪਾਸੇ ਸੂਰਜ ਡੁੱਬਣ ਤੱਕ ਬਹੁਤ ਸਾਰਾ ਇਲਾਕਾ ਮੱਲ ਲਿਆ। ਅੱਜ ਵੀ ਜੇਕਰ ਆਪਾਂ ਅਠਾਰਾਂ ਸੌ ਤਰਾਸੀ ਦੇ ਆਸ-ਪਾਸ ਤਿਆਰ ਕੀਤਾ ਗਿਆ ਸਭ ਤੋਂ ਪਹਿਲਾ ਜ਼ਮੀਨੀ ਰਿਕਾਰਡ ਫਰੋਲੀਏ ਤਾਂ ਇਹ ਮਾਲਕੀਅਤ ਇਹਨਾਂ ਦੋਹਾਂ ਰਾਜਕੁਮਾਰ ਭਰਾਵਾਂ ਦੇ ਨਾਮ ਹੀ ਬੋਲਦੀ ਹੈ। ਸਮਾਂ ਅੱਗੇ ਬੀਤਦਾ, ਪੀੜ੍ਹੀਆਂ ਅੱਗੇ ਵਧਦੀਆਂ ਹਨ ਤੇ ਇਹ ਇਲਾਕਾ ਬਹੁਤ ਸਾਰੇ ਖਾਨਦਾਨੀ ਵੰਸ਼ਜਾਂ ਵਿੱਚ ਵੰਡਿਆ ਜਾਂਦਾ ਹੈ। ਸੰਨ ਪੰਦਰਾਂ ਸੌ ਸੱਠ ਦੇ ਆਸ-ਪਾਸ ਇਸ ਇਲਾਕੇ ਦੇ ਨੌ ਸੌ ਤੀਹ ਪਿੰਡਾਂ ਦੀ ਵੰਡ ਰਾਜਸਥਾਨੀ ਘਰਾਣੇ ਦੀ ਇੱਕ ਪੀੜ੍ਹੀ ਦੇ ਅਗਲੇ ਪੁੱਤਰ ਦੇ ਹਿੱਸੇ ਆਉਂਦੀ ਹੈ, ਜੋ ਸਾਲ ਪੰਦਰਾਂ ਸੌ ਪੈਂਹਠ ਦੇ ਵਿੱਚ ਇਸ ਇਲਾਕੇ ਵਿੱਚ ਇੱਕ ਸ਼ਾਨਦਾਰ ਹਵੇਲੀ ਦਾ ਨਿਰਮਾਣ ਕਰਵਾਉਂਦਾ। ਇਹ ਹਵੇਲੀ ਕੋਈ ਹੋਰ ਨਹੀਂ ਬਲਕਿ ਉਹੀ ਚਮਕੌਰ ਦੀ ਗੜ੍ਹੀ ਸੀ ਜਿੱਥੇ ਚਮਕੌਰ ਦੀ ਜੰਗ ਲੜੀ ਗਈ। ਅਸਲੀਅਤ ਵਿੱਚ ਇਹ ਗੜ੍ਹੀ ਰਾਜਸਥਾਨੀ ਸ਼ਾਹੀ ਪਰਿਵਾਰ ਦੀ ਇੱਕ ਸ਼ਾਨਦਾਰ ਹਵੇਲੀ ਸੀ, ਜਿਸ ਨੂੰ ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਕਿਲ੍ਹੇ ਦੇ ਰੂਪ ਵਿੱਚ ਵਰਤਿਆ। ਇਹ ਕੋਈ ਬਹੁਤੀ ਵੱਡੀ ਨਹੀਂ ਸੀ, ਪਰ ਉੱਪਰ ਇਤਿਹਾਸ ਵਿੱਚ ਇਸ ਨੂੰ ਕੱਚੀ ਗੜ੍ਹੀ ਕਿਹਾ ਜਾਂਦਾ ਹੈ। ਹੁਣ ਆਪਾਂ ਉਸ ਤੱਥ ਉੱਪਰ ਆਉਂਦੇ ਹਾਂ ਕਿ ਚਮਕੌਰ ਦੀ ਜੰਗ ਵੇਲੇ ਇਸ ਹਵੇਲੀ ਦਾ ਮਾਲਕ ਕੌਣ ਸੀ, ਚਮਕੌਰਾ ਜੱਟ ਜਾਂ ਕੋਈ ਹੋਰ? ਕੀ ਉਸ ਚਮਕੌਰੇ ਜੱਟ ਨੇ ਗੁਰੂ ਸਾਹਿਬ ਦੀ ਮੁਖਬਰੀ ਕਰਕੇ ਗਦਾਰੀ ਕੀਤੀ ਸੀ? ਆਓ ਜਰਾ ਇਹਨਾਂ ਸਵਾਲਾਂ ਦੇ ਜਵਾਬ ਫਰੋਲਦੇ ਹਾਂ। ਚਮਕੌਰ ਦੀ ਗੜ੍ਹੀ ਦੀ ਮਾਲਕੀਅਤ ਬਾਰੇ ਕਈ ਇਤਿਹਾਸਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਹੈ ਕਵੀ ਸੈਨਾਪਤ ਦਾ ਲਿਖਿਆ ਹੋਇਆ ਗੁਰੂ ਸੋਭਾ ਗ੍ਰੰਥ, ਜੋ ਇਸ ਜੰਗ ਤੋਂ ਸਿਰਫ ਸੱਤ ਸਾਲ ਬਾਅਦ ਸਤਾਰਾਂ ਸੌ ਗਿਆਰਾਂ ਈਸਵੀ ਵਿੱਚ ਗੁਰੂ ਸਾਹਿਬ ਦੇ ਬਵੰਜਾ ਕਵੀਆਂ ਵਿੱਚੋਂ ਇੱਕ ਕਵੀ ਸੈਨਾਪਤ ਨੇ ਲਿਖਿਆ ਸੀ। ਇਸ ਗ੍ਰੰਥ ਵਿੱਚ ਜ਼ਿਕਰ ਮਿਲਦਾ ਹੈ ਕਿ ਚਮਕੌਰ ਪਹੁੰਚ ਕੇ ਹਵੇਲੀ ਦੇ ਨੇੜੇ ਇੱਕ ਬਾਗ ਵਿੱਚ ਗੁਰੂ ਸਾਹਿਬ ਨੇ ਕੁਝ ਸਮਾਂ ਆਰਾਮ ਕੀਤਾ। ਉਸੇ ਸਮੇਂ ਹੀ ਉਹ ਜ਼ਿਮੀਂਦਾਰ ਜੋ ਇਸ ਹਵੇਲੀ ਦਾ ਤੇ ਬਾਗ ਦਾ ਮਾਲਕ ਸੀ ਉੱਥੇ ਆਉਂਦਾ ਹੈ। ਇਸ ਜ਼ਿਮੀਂਦਾਰ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਤੁਸੀਂ ਮੇਰੀ ਹਵੇਲੀ ਵਿੱਚ ਆ ਜਾਓ, ਜੇ ਆਪ ਜੀ ਨੂੰ ਠੀਕ ਲੱਗੇ ਤਾਂ ਉੱਥੇ ਮੋਰਚਾਬੰਦੀ ਵੀ ਕਰ ਲਵੋ। ਇੱਥੋਂ ਹੀ ਹੁਣ ਆਪਾਂ ਇੱਕ ਦੂਜੇ ਸਰੋਤ ਬਾਰੇ ਗੱਲ ਕਰਦੇ ਹਾਂ, ਜੋ ਗੁਰਬਿਲਾਸ ਪਾਤਸ਼ਾਹੀ ਦਸਵੀਂ ਹੈ, ਜੋ ਲਗਭਗ ਸਤਾਰਾਂ ਸੌ ਤਰਤਾਲੀ ਦੇ ਆਸ-ਪਾਸ ਲਿਖਿਆ ਗਿਆ, ਪਰ ਇਸ ਗ੍ਰੰਥ ਦੇ ਲੇਖਕ ਬਾਰੇ ਕੋਈ ਠੋਸ ਸਬੂਤ ਨਹੀਂ ਮਿਲਦੇ। ਇਸ ਗ੍ਰੰਥ ਵਿੱਚ ਵੀ ਜ਼ਿਕਰ ਮਿਲਦਾ ਹੈ ਕਿ ਚਮਕੌਰ ਦੇ ਜ਼ਿਮੀਂਦਾਰ ਨੇ ਬਾਗ ਵਿੱਚ ਆਰਾਮ ਕਰ ਰਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਗੜ੍ਹੀ ਵਿੱਚ ਜਾਣ ਲਈ ਬੇਨਤੀ ਕੀਤੀ ਤੇ ਜਦੋਂ ਗੁਰੂ ਸਾਹਿਬ ਅਤੇ ਸਾਰੇ ਸਿੱਖ ਗੜ੍ਹੀ ਵਿੱਚ ਪਹੁੰਚੇ ਤਾਂ ਲਾਲਚੀ ਜ਼ਿਮੀਂਦਾਰ ਨੇ ਇਸ ਦੀ ਮੁਖਬਰੀ ਪਹਾੜੀ ਰਾਜੇ ਭੀਮ ਚੰਦ ਕੋਲ ਕਰ ਦਿੱਤੀ ਕਿ ਛੇਤੀ ਆ ਕੇ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰ ਲਵੋ। ਪਰ ਇਸ ਗ੍ਰੰਥ ਵਿੱਚ ਤੱਥਾਂ ਦੀ ਬਹੁਤ ਤੋੜ ਮਰੋੜ ਕੀਤੀ ਹੋਈ ਹੈ, ਜਿਵੇਂ ਚਮਕੌਰ ਦੀ ਜੰਗ ਹੋਈ ਸੀ ਸਤਾਰਾਂ ਸੌ ਚਾਰ ਈਸਵੀ ਵਿੱਚ, ਪਰ ਪਹਾੜੀ ਰਾਜਾ ਭੀਮ ਚੰਦ ਤਾਂ ਇਸ ਜੰਗ ਤੋਂ ਕਈ ਸਾਲ ਪਹਿਲਾਂ ਸੋਲਾਂ ਸੌ ਬਾਨਵੇਂ ਈਸਵੀ ਵਿੱਚ ਹੀ ਮਾਰਿਆ ਗਿਆ ਸੀ। ਇਸ ਲਈ ਇਹ ਦੂਜਾ ਸਰੋਤ ਇਤਿਹਾਸਿਕ ਕਸਵੱਟੀ ਤੇ ਖਰਾ ਨਹੀਂ ਉਤਰਦਾ। ਇਹਨਾਂ ਦੋਹਾਂ ਸਰੋਤਾਂ ਤੋਂ ਇਲਾਵਾ ਹੋਰ ਵੀ ਤਿੰਨ ਚਾਰ ਗ੍ਰੰਥ ਹਨ, ਜਿਨ੍ਹਾਂ ਵਿੱਚੋਂ ਕਿਸੇ ਵਿੱਚ ਤਾਂ ਲਿਖਿਆ ਹੋਇਆ ਹੈ ਕਿ ਚਮਕੌਰ ਦੇ ਜ਼ਿਮੀਂਦਾਰ ਹੋਣੀਂ ਤਿੰਨ ਭਰਾ ਸਨ, ਜਿਨ੍ਹਾਂ ਨੇ ਗੁਰੂ ਸਾਹਿਬ ਕੋਲ ਆ ਕੇ ਗੜ੍ਹੀ ਵਿੱਚ ਜਾਣ ਦੀ ਬੇਨਤੀ ਕੀਤੀ, ਤੇ ਕਿਸੇ ਗ੍ਰੰਥ ਵਿੱਚ ਲਿਖਿਆ ਮਿਲਦਾ ਹੈ ਕਿ ਹਵੇਲੀ ਦੇ ਮਾਲਕ ਦੋ ਭਰਾ ਸਨ, ਜਿਨ੍ਹਾਂ ਵਿੱਚੋਂ ਇੱਕ ਨੇ ਹਵੇਲੀ ਤੇ ਕਬਜ਼ਾ ਕੀਤਾ ਹੋਇਆ ਸੀ ਤੇ ਉਹਦੇ ਤੋਂ ਕਬਜ਼ਾ ਛੁਡਾਉਣ ਲਈ ਦੂਸਰੇ ਨੇ ਇਹ ਹਵੇਲੀ ਗੁਰੂ ਸਾਹਿਬ ਦੇ ਹਵਾਲੇ ਕਰ ਦਿੱਤੀ। ਪਰ ਸਭ ਤੋਂ ਸਟੀਕ ਸਰੋਤ ਜਿਹਦੇ ਵਿੱਚ ਇਸ ਦਾ ਸਭ ਤੋਂ ਵੱਧ ਵਰਣਨ ਮਿਲਦਾ ਹੈ, ਉਹ ਹੈ ਭਾਈ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ ਪ੍ਰਾਚੀਨ ਪੰਥ ਪ੍ਰਕਾਸ਼ ਗ੍ਰੰਥ। ਇਸ ਦੇ ਮੁਤਾਬਕ ਰਾਜਸਥਾਨੀ ਰਾਜਕੁਮਾਰ ਹਰਪਾਲ ਅਤੇ ਕਸ਼ਪਾਲ ਦੀਆਂ ਅੱਗੇ ਪੀੜ੍ਹੀਆਂ ਚੋਂ ਚਮਕੌਰ ਦੀ ਜੰਗ ਵੇਲੇ ਇਸ ਗੜ੍ਹੀ ਦੇ ਮਾਲਕ ਸਨ ਬੁੱਧੀ ਚੰਦ ਰਾਵਤ ਜੀ। ਇਹ ਰਾਵਤ ਕੋਈ ਗੋਤ ਨਹੀਂ ਬਲਕਿ ਇੱਕ ਉਪਾਧੀ ਹੁੰਦੀ ਹੈ ਜੋ ਉਸ ਯੋਧੇ ਨੂੰ ਮਿਲਦੀ ਸੀ ਜੋ ਜੰਗ ਵਿੱਚ ਇਕੱਲਾ ਸੌ ਵੈਰੀਆਂ ਦਾ ਗਾਟਾ ਲਾਹ ਦੇਵੇ।
ਦਰਅਸਲ ਅੱਜ ਜਿਵੇਂ ਆਪਾਂ ਸੋਚਦੇ ਹਾਂ ਕਿ ਸ਼ਾਇਦ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਗੁਰੂ ਸਾਹਿਬ ਕੁਝ ਸਿੰਘਾਂ ਨਾਲ ਅਤੇ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਦੇ ਕੰਢੇ ਤੇ ਅਚਨਚੇਤ ਜਿੱਧਰ ਨੂੰ ਰਾਹ ਮਿਲਿਆ ਉਧਰਲੇ ਪਾਸੇ ਹੀ ਤੁਰ ਗਏ, ਪਰ ਇਸ ਤਰ੍ਹਾਂ ਨਹੀਂ ਹੋਇਆ ਸੀ। ਅਸਲ ਵਿੱਚ ਅਨੰਦਪੁਰ ਛੱਡਣ ਤੋਂ ਪਹਿਲਾਂ ਹੀ ਇਹ ਪੱਕੇ ਤੌਰ ਤੇ ਤੈਅ ਹੋ ਗਿਆ ਸੀ ਕਿ ਸਰਸਾ ਨਦੀ ਪਾਰ ਕਰਨ ਤੋਂ ਬਾਅਦ ਕਿਹੜੇ-ਕਿਹੜੇ ਇਲਾਕੇ ਵਿੱਚੋਂ ਹੁੰਦੇ ਹੋਏ ਕਿਹੜੀ-ਕਿਹੜੀ ਜਗ੍ਹਾ ਤੇ ਰੁਕ ਕੇ ਅੱਗੇ ਵਧਣਾ ਹੈ। ਕੋਟਲਾ ਨਿਹੰਗ ਖਾਨ, ਜਿਹਦੇ ਕੋਲ ਪਾਤਸ਼ਾਹ ਸਭ ਤੋਂ ਪਹਿਲਾਂ ਰੁਕੇ ਸਨ, ਉਹ ਪਰਿਵਾਰ ਪੀੜ੍ਹੀਆਂ ਤੋਂ ਗੁਰੂ ਘਰ ਦਾ ਸ਼ਰਧਾਲੂ ਸੀ। ਇੰਨਾ ਹੀ ਨਹੀਂ, ਨਿਹੰਗ ਖਾਨ ਦੇ ਘਰ ਕੁੱਲ ਪੰਜ ਗੁਰੂ ਸਾਹਿਬਾਨਾਂ ਦੇ ਚਰਨ ਪੈ ਚੁੱਕੇ ਹਨ। ਚਮਕੌਰ ਦੀ ਗੜ੍ਹੀ ਤੋਂ ਬਾਅਦ ਗੁਲਾਬੇ ਤੇ ਪੰਜਾਬੇ ਦਾ ਘਰ, ਫਿਰ ਗੜ੍ਹੀ ਖਾਨ ਤੇ ਨਵੀਂ ਖਾਨ ਤੱਕ ਗੁਰੂ ਸਾਹਿਬ ਸਿਰਫ ਉਹਨਾਂ ਉਹਨਾਂ ਥਾਵਾਂ ਤੇ ਹੀ ਰੁਕੇ ਜੋ ਗੁਰੂ ਘਰ ਦੇ ਪੱਕੇ ਵਿਸ਼ਵਾਸੀ ਸਨ। ਇਸ ਤੋਂ ਇਲਾਵਾ ਇਹ ਵੀ ਜ਼ਿਕਰ ਮਿਲਦਾ ਹੈ ਕਿ ਜੰਗ ਤੋਂ ਦੋ ਸਾਲ ਪਹਿਲਾਂ ਵੀ ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਹੋਇਆਂ ਗੁਰੂ ਸਾਹਿਬ ਚਮਕੌਰ ਦੀ ਧਰਤੀ ਤੇ ਪਹਿਲਾਂ ਵੀ ਆਏ ਹੋਏ ਹਨ, ਜਿੱਥੇ ਆਪ ਜੀ ਨੇ ਇੱਕ ਛੋਟੀ ਜਿਹੀ ਜੰਗ ਵੀ ਲੜੀ ਸੀ। ਸੋ ਚਮਕੌਰ ਦੀ ਗੜ੍ਹੀ ਦੇ ਮਾਲਕ ਗੁਰੂ ਸਾਹਿਬ ਦੇ ਪੱਕੇ ਵਿਸ਼ਵਾਸੀ ਰਹੇ ਹੋਣਗੇ, ਇਹ ਗੱਲ ਤਾਂ ਸਿੱਧ ਹੋ ਗਈ। ਇਹਨਾਂ ਸਾਰੇ ਸਰੋਤਾਂ ਤੋਂ ਇਲਾਵਾ ਇੱਕ ਹੋਰ ਜ਼ਰੂਰੀ ਗੱਲ, ਭਾਰਤ ਪੁਰਾਤਨ ਵਿਭਾਗ ਦੇ ਖੋਜਕਰਤਾ ਡਬਲਿਊ ਡੀ ਸ਼ਰਮਾ ਨੇ ਸੰਨ ਦੋ ਹਜ਼ਾਰ ਦੇ ਵਿੱਚ ਇੱਕ ਰਿਪੋਰਟ ਤਿਆਰ ਕੀਤੀ ਸੀ, ਜਿਸ ਵਿੱਚ ਕਿਹਾ ਗਿਆ ਕਿ ਸੰਘਣੀ ਆਬਾਦੀ ਹੋਣ ਕਰਕੇ ਇਸ ਇਲਾਕੇ ਦੀ ਖੁਦਾਈ ਤਾਂ ਨਹੀਂ ਕੀਤੀ ਜਾ ਸਕਦੀ, ਪਰ ਜਿੰਨੀ ਵੀ ਖੁਦਾਈ ਹੋਈ ਹੈ ਉਥੋਂ ਮਿਲੇ ਚਮਕੀਲੇ ਬਰਤਨਾਂ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਚਮਕੌਰ ਦਾ ਕਸਬਾ, ਮੰਡੀ ਜਾਂ ਪਿੰਡ ਜੋ ਉਹਨਾਂ ਸਮਿਆਂ ਵਿੱਚ ਬਣਾਏ ਜਾਂਦੇ ਚਮਕੀਲੇ ਬਰਤਨਾਂ ਦਾ ਇੱਕ ਬਹੁਤ ਵੱਡਾ ਕੇਂਦਰ ਰਿਹਾ ਹੋਵੇਗਾ। ਇਸੇ ਕਰਕੇ ਹੀ ਇਸ ਸਥਾਨ ਦਾ ਨਾਮ ਚਮਕੌਰ ਪਿਆ, ਨਾ ਕਿ ਚਮਕੌਰੇ ਜੱਟ ਦੇ ਨਾਮ ਤੇ। ਇਤਿਹਾਸ ਵਿੱਚ ਚਮਕੌਰੇ ਜੱਟ ਨਾਮ ਦਾ ਕੋਈ ਵੀ ਬੰਦਾ ਨਹੀਂ ਹੋਇਆ, ਨਾ ਹੀ ਇਸ ਗੱਲ ਦਾ ਕੋਈ ਜ਼ਿਕਰ ਜਾਂ ਹਵਾਲਾ ਮਿਲਦਾ ਹੈ। ਜੇ ਚਮਕੌਰ ਦੀ ਗੜ੍ਹੀ ਦੀ ਬਣਾਵਟ ਬਾਰੇ ਗੱਲ ਕਰੀਏ ਤਾਂ ਇਹ ਕੋਈ ਆਮ ਗੜ੍ਹੀ ਨਹੀਂ, ਬਲਕਿ ਰਾਜਸਥਾਨੀ ਰਾਜ ਘਰਾਣੇ ਦੀ ਸ਼ਾਹੀ ਹਵੇਲੀ ਸੀ, ਜੋ ਪਿੰਡ ਤੋਂ ਬਾਹਰਵਾਰ ਇੱਕ ਉੱਚੀ ਪਹਾੜੀ ਤੇ ਚਮਕੌਰ ਦੀ ਜੰਗ ਤੋਂ ਡੇਢ ਸੌ ਸਾਲ ਪਹਿਲਾਂ ਉਸਾਰੀ ਗਈ ਸੀ। ਇਹ ਹਵੇਲੀ ਗੁਰੂ ਸਾਹਿਬ ਨੇ ਇਸ ਲਈ ਚੁਣੀ ਕਿਉਂਕਿ ਜੰਗ ਦੀ ਨੀਤੀ ਦੇ ਹਿਸਾਬ ਦੇ ਨਾਲ ਇਹ ਇੱਕ ਬੜੀ ਢੁਕਵੀਂ ਜਗ੍ਹਾ ਸੀ। ਇਹ ਕੋਈ ਬਹੁਤੀ ਵੱਡੀ ਨਹੀਂ ਸੀ। ਜ਼ਮੀਨੀ ਮੰਜ਼ਲ ਦੇ ਮਸਾਂ ਤਿੰਨ ਕੁ ਕਮਰੇ ਸਨ। ਉੱਪਰ ਜਾਣ ਲਈ ਪੌੜੀਆਂ ਦਾ ਰਸਤਾ ਜੋ ਪਹਿਲੀ ਮੰਜ਼ਲ ਦੇ ਖੁੱਲ੍ਹੇ ਚੁਬਾਰੇ ਵਿੱਚ ਜਾਂਦਾ ਸੀ। ਜੰਗ ਦੇ ਸਮੇਂ ਦੋਹਾਂ ਸਾਹਿਬਜ਼ਾਦਿਆਂ ਤੇ ਹੋਰ ਸਿੰਘਾਂ ਦੇ ਨਾਲ ਗੁਰੂ ਸਾਹਿਬ ਇਸ ਚੁਬਾਰੇ ਵਿੱਚ ਹੀ ਮੌਜੂਦ ਸਨ। ਉਸ ਵਕਤ ਇਸ ਗੜ੍ਹੀ ਦੀ ਜ਼ਮੀਨ ਤੋਂ ਉਚਾਈ ਲਗਭਗ ਅੱਸੀ ਤੋਂ ਨੱਬੇ ਫੁੱਟ ਤੱਕ ਸੀ। ਇਸੇ ਲਈ ਜੇ ਮੁਗਲ ਫੌਜਾਂ ਅੱਗੇ ਵਧਦੀਆਂ ਤਾਂ ਅੱਗੋਂ ਸਿੰਘ ਤੀਰਾਂ ਅਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੰਦੇ ਸਨ। ਚੜ੍ਹਾਈ ਚੜ੍ਹ ਕੇ ਮੁੱਖ ਦਰਵਾਜ਼ੇ ਤੱਕ ਪਹੁੰਚਣ ਲਈ ਹੀ ਮੁਗਲ ਫੌਜਾਂ ਨੂੰ ਲਗਭਗ ਅੱਧਾ ਦਿਨ ਲੱਗ ਗਿਆ ਸੀ। ਇਸ ਦੀਆਂ ਕੰਧਾਂ ਪੰਜ ਪੰਜ ਫੁੱਟ ਚੌੜੀਆਂ ਸਨ। ਇਸੇ ਕਰਕੇ ਦਸ ਲੱਖ ਦੀ ਫੌਜ ਦੋ ਦਿਨਾਂ ਤੱਕ ਡੇਢ ਸੌ ਸਾਲ ਪੁਰਾਣੀ ਹੋਣ ਦੇ ਬਾਵਜੂਦ ਅੰਦਰ ਦਾਖਲ ਨਹੀਂ ਹੋ ਸਕੇ ਸਨ।
ਜੇਕਰ ਗੱਲ ਕਰੀਏ ਕਿ ਇਹ ਤਾਂ ਇੱਕ ਪੱਕੀ ਹਵੇਲੀ ਸੀ, ਹੁਣ ਇੱਥੇ ਸਵਾਲ ਖੜ੍ਹਾ ਹੁੰਦਾ ਕਿ ਜੇਕਰ ਚਮਕੌਰ ਦੀ ਗੜ੍ਹੀ ਇੱਕ ਪੁਰਾਤਨ ਪੱਕੀ ਹਵੇਲੀ ਸੀ, ਫਿਰ ਇਸ ਨੂੰ ਚਮਕੌਰ ਦੀ ਕੱਚੀ ਗੜ੍ਹੀ ਕਿਉਂ ਕਿਹਾ ਜਾਂਦਾ ਹੈ? ਤਾਂ ਇਸ ਦਾ ਜਵਾਬ ਹੈ ਕਿ ਜਦੋਂ ਵੱਡੇ ਸਾਹਿਬਜ਼ਾਦੇ ਇੱਥੇ ਸ਼ਹੀਦ ਹੁੰਦੇ ਤਾਂ ਜੰਗ ਤੋਂ ਬਾਅਦ ਸਥਾਨਕ ਲੋਕਾਂ ਨੇ ਇੱਕ ਮਿਹਣਾ ਜਿਹਾ ਮਾਰਨਾ ਸ਼ੁਰੂ ਕਰ ਦਿੱਤਾ ਕਿ ਇਹ ਗੜ੍ਹੀ ਤਾਂ ਜੀ ਕੱਚੀ ਨਿਕਲੀ ਹੈ, ਜੋ ਸਾਡੇ ਗੁਰੂ ਦੇ ਲਾਲਾਂ ਦੀ ਸੁਰੱਖਿਆ ਹੀ ਨਹੀਂ ਕਰ ਸਕੀ। ਉਦੋਂ ਤੋਂ ਹੀ ਫਿਰ ਇਤਿਹਾਸ ਵਿੱਚ ਇਸ ਹਵੇਲੀ ਨੂੰ ਚਮਕੌਰ ਦੀ ਕੱਚੀ ਗੜ੍ਹੀ ਕਰਕੇ ਜਾਣਿਆ ਜਾਣ ਲੱਗਾ, ਭਾਵੇਂ ਅਸਲੀਅਤ ਵਿੱਚ ਇਹ ਪੱਕੀ ਬਣੀ ਹੋਈ ਸੀ। ਇਸ ਤੋਂ ਇਲਾਵਾ ਦੋਸਤੋ, ਆਪਾਂ ਇਹ ਗੱਲ ਵੀ ਸਾਰੇ ਜਾਣਦੇ ਹਾਂ ਕਿ ਚਮਕੌਰ ਦੀ ਕੱਚੀ ਗੜ੍ਹੀ ਵਿੱਚ ਗੁਰੂ ਸਾਹਿਬ ਨੂੰ ਦਸ ਲੱਖ ਦੀ ਮੁਗਲ ਫੌਜ ਨੇ ਘੇਰਾ ਪਾਇਆ ਹੋਇਆ ਸੀ। ਪਰ ਤੁਹਾਡੇ ਮਨ ਵਿੱਚ ਵੀ ਇੱਕ ਸਵਾਲ ਉੱਠਦਾ ਹੋਵੇਗਾ ਕਿ ਦਸ ਲੱਖ ਦੀ ਫੌਜ ਦਾ ਘੇਰਾ ਆਖਰ ਕਿੱਡਾ ਕੁ ਵੱਡਾ ਹੋਵੇਗਾ ਜਾਂ ਕਿੰਨੇ ਕਿਲੋਮੀਟਰ ਲੰਬਾ ਹੋਵੇਗਾ। ਇਸ ਗੱਲ ਦਾ ਜਵਾਬ ਹਨ ਚਮਕੌਰ ਦੇ ਆਲੇ ਦੁਆਲੇ ਖੜ੍ਹੇ ਖਜੂਰ ਦੇ ਵੱਡੇ ਵੱਡੇ ਦਰਖਤ, ਜੋ ਗੜ੍ਹੀ ਦੇ ਆਲੇ ਦੁਆਲੇ ਮੀਲਾਂ ਤੱਕ ਫੈਲੇ ਹੋਏ ਹਨ। ਹਾਲਾਂਕਿ ਸਮੇਂ ਦੇ ਨਾਲ ਨਾਲ ਇਹਨਾਂ ਦੀ ਗਿਣਤੀ ਕਾਫੀ ਘਟ ਗਈ ਹੈ, ਪਰ ਪੁਰਾਣੇ ਸਮੇਂ ਵਿੱਚ ਗੜ੍ਹੀ ਦੇ ਆਲੇ ਦੁਆਲੇ ਚਾਰ ਪੰਜ ਮੀਲ ਤੱਕ ਵੱਡੀ ਗਿਣਤੀ ਵਿੱਚ ਖਜੂਰ ਦੇ ਦਰਖਤ ਹੁੰਦੇ ਸਨ। ਦਰਅਸਲ ਉਸ ਸਮੇਂ ਸਿੱਖ ਫੌਜਾਂ ਛੋਲੇ ਤੇ ਗੁੜ ਖਾ ਕੇ ਜੰਗ ਲੜਦੀਆਂ ਸਨ, ਪਰ ਉਧਰ ਦੂਜੇ ਪਾਸੇ ਮੁਗਲ ਫੌਜਾਂ ਦੀ ਖੁਰਾਕ ਉਸ ਵਕਤ ਖਜੂਰਾਂ ਹੀ ਹੁੰਦੀਆਂ ਸਨ। ਚਮਕੌਰ ਦੀ ਜੰਗ ਵੇਲੇ ਦਸ ਲੱਖ ਦੀ ਮੁਗਲ ਫੌਜ ਨੇ ਜਿੱਥੇ-ਜਿੱਥੇ ਖਜੂਰਾਂ ਖਾ ਕੇ ਗਿੜਕਾਂ ਸੁੱਟੀਆਂ, ਉੱਥੇ-ਉੱਥੇ ਹੀ ਫਿਰ ਸਮਾਂ ਪਾ ਕੇ ਖਜੂਰਾਂ ਦੇ ਵੱਡੇ-ਵੱਡੇ ਦਰਖਤ ਉਗਾਏ। ਸੋ ਦਸ ਲੱਖ ਦੀ ਫੌਜ ਦੇ ਘੇਰੇ ਦਾ ਅੰਦਾਜ਼ਾ ਇਹਨਾਂ ਖਜੂਰਾਂ ਦੇ ਦਰਖਤਾਂ ਤੋਂ ਲੱਗਦਾ ਏ, ਜੋ ਗੜ੍ਹੀ ਦੇ ਆਲੇ ਦੁਆਲੇ ਚਾਰ ਪੰਜ ਮੀਲ ਦੂਰ ਤੱਕ ਫੈਲੀਆਂ ਹੋਈਆਂ। ਇਹ ਖਜੂਰਾਂ ਦੇ ਦਰਖਤ ਤੁਹਾਨੂੰ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਵੀ ਮਿਲਣਗੇ, ਜਿੱਥੇ ਮੁਗਲਾਂ ਨੇ ਸੱਤ ਮਹੀਨੇ ਘੇਰਾ ਪਾਈ ਰੱਖਿਆ ਸੀ। ਸੋ ਦੋਸਤੋ, ਅਖੀਰ ਤੇ ਹੁਣ ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕੀ ਸੱਚਮੁੱਚ ਚਮਕੌਰੇ ਜੱਟ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਗਦਾਰੀ ਕੀਤੀ ਸੀ ਜਾਂ ਨਹੀਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।